ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।
ਬਾਲੀਵੁੱਡ ਫ਼ਿਲਮ Radhe ਤੇ bunty aur babli 2 ਦੇ ਸ਼ੂਟ ਦਾ ਪੈਕਅਪ ਹੋ ਗਿਆ ਹੈ। ਦੋਵੇਂ ਫਿਲਮਾਂ ਦੀ ਸ਼ੂਟਿੰਗ ਲੌਕਡਾਊਨ ਕਰਕੇ ਰੁਕੀ ਹੋਈ ਸੀ। ਹਾਲਾਂਕਿ ਲੌਕਡਾਊਨ ਨਾ ਹੁੰਦਾ ਤੇ ਇਹ ਦੋਵੇਂ ਫਿਲਮਾਂ ਅਜੇ ਤੱਕ ਰਿਲੀਜ਼ ਵੀ ਹੋ ਜਾਣੀਆਂ ਸੀ। Salman Khan ਦੀ film Radhe the most wanted Bhai Eid ਮੌਕੇ ਰਿਲੀਜ਼ ਹੋਣ ਲਈ ਤਿਆਰ ਵੀ ਸੀ, ਪਰ ਕੋਰੋਨਾ ਵਾਇਰਸ ਕਰਕੇ ਫਿਲਮਾਂ ਦੀ ਸ਼ੂਟਿੰਗ ਰੁਕ ਗਈ ਤੇ ਕਈ ਫਿਲਮਾਂ ਦੀ ਰਿਲੀਜ਼ ਡੇਟ ਵੀ ਟਾਲੀ ਗਈ। ਪਰ ਹੁਣ ਮੇਕਰਸ ਹੌਲੀ-ਹੌਲੀ ਆਪਣੀ ਪੈਂਡਿੰਗ ਫਿਲਮਾਂ ਦੀ ਸ਼ੂਟਿੰਗ ਨੂੰ ਪੂਰਾ ਕਰ ਰਹੇ ਨੇ। ਪਿਛਲੇ ਦਿਨੀ Salman Khan ਨੇ ਫਿਲਮ Radhe ਦੇ ਇੱਕ ਹਫ਼ਤੇ ਦੇ ਰਹਿੰਦੇ ਸ਼ੂਟ ਨੂੰ ਪੂਰਾ ਕਰਨਾ ਸ਼ੁਰੂ ਕੀਤਾ ਸੀ। ਸੋ ਹੁਣ ਇਸ ਫਿਲਮ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਹੈ। ਇਸ ਦੇ ਨਾਲ ਹੀ Saif Ali Khan ਤੇ Rani Mukerji ਸਟਾਰਰ ਫਿਲਮ bunty aur babli 2 ਦਾ ਵੀ ਸਕੇਜੂਲ ਪੂਰਾ ਹੋ ਚੁੱਕਾ ਹੈ। 15 ਅਕਤੂਬਰ ਤੋਂ ਸਿਨੇਮਾ ਘਰ ਖੁੱਲਣ ਜਾ ਰਹੇ ਨੇ ਤੇ ਇਸ ਵਿੱਚ ਮੇਕਰਸ ਦੀ ਇਹੀ ਕੋਸ਼ਿਸ਼ ਹੈ ਕਿ ਰਹਿੰਦੀ ਫਿਲਮਾਂ ਦੀ ਸ਼ੂਟਿੰਗ ਨੂੰ ਪੂਰਾ ਕਰ ਜਲਦ ਤੋਂ ਜਲਦ ਸਿਨੇਮਾ ਘਰਾਂ ਵਿੱਚ ਰਿਲੀਜ਼ ਕੀਤਾ ਜਾਏ।